ਉਹ ਰਾਹੀ ਦੇ ਨੀ ਉਹਨਾਂ ਦੇ ਬੇਟੇ ਨਹੀਂ ਅੱਛਾ ਦਿਖਾਏਗੇ ਇਹੋ ਬੜਾ ਹੈ ਉਹ ਵੀ ਆ ਸਕੇ ਬਾਹਰ ਸੀ ਕਿ ਉਹਨਾਂ ਨੂੰ ਕੀ ਆ ਸੀ ਕਿ ਜਦ ਤੱਕ ਆਪੇ ਆਇਆ ਕਿ ਮੈਂ ਮੇਰੇ ਕੋਲ ਜਾਉਂਦਾ ਉਹ ਪਿਆਰ ਹੁੰਦਾ ਨਾ ਜਿੱਕਰ ਉਹਨਾਂ ਅੰਦਰ ਆਂਦੀ ਹੈ ਇਹ ਵੀ ਜੀ ਹੋ ਜਾਂਦੀ ਹੈ ਜੋ ਪੁਰਾਣੀ ਪਿਆਰ ਬੈਠਾ ਹੋ ਰਿਹਾ ਹੈ ਹੋ ਗਿਆ ਆ ਜਾਓ ਵਾਲਾ ਸਾਡੀ ਇਕੱਠੀ ਹੋਉਂਦੀ ਸੀ ਕਰਤਾਰ ਕਰੋ ਜੀ ਦੇ ਘਰੇ ਆਏ ਅਫਸੋਸ ਕਰ ਹਾਂ ਜੀ ਕੀ ਕਹਨੇ ਚੱਲਦਾ ਮੈਂ ਜੀ ਦੇ ਵੇਲੇ ਨਾਬੇ ਹਲਕੇ ਚ ਮੇਰੇ ਜਦ ਇਹ ਐਟਸ ਪ੍ਰੋਗਰਾਮ ਹੁੰਦੇ ਨੇ ਮੈਂ ਪਹਿਲਾਂ ਉਤਾਰ ਜੀ ਦੇ ਤਾਇ ਜੀ ਦੀ ਜੀ ਅਚਾਨਕ ਡੈਥ ਹੋ ਗਈ ਸੀਗੀ ਤੇ ਮੈਂ ਭੋਗ ਤੇ ਨਹੀਂ ਆ ਸਕਿਆ ਤੇ ਇਹਨਾਂ ਦੇ ਫਾਦਰ ਸਾਹਿਬ ਨੇ ਤੇ ਅੱਜ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਘਰੇ ਆ ਕੇ ਜਾਊਂਗਾ ਤੇ ਇਸੇ ਮੈਂ ਇਹਨਾਂ ਦੇ ਅਫਸੋਸ ਕਰਨ ਆਇਆ ਮੇਰੇ ਵੱਲੋਂ ਜੋ ਵੀ ਕੋਈ ਸੇਵਾ ਦੇ ਕੋਈ ਮੌਕਾ ਦੇਣ ਕੇ ਜਾਂ ਕੁਝ ਵੀ ਲੋੜ ਹੋ ਗਈ ਇਹਨਾਂ ਪਰਿਵਾਰ ਨਾਲ ਖੜੇ ਆ ਤੇ ਸਾਨੂੰ ਬਹੁਤ ਸਾਲਾਂ ਤੋਂ ਜਾਣਦੇ ਨੇ ਉਤਾਰ ਜੀ ਦਾ ਅਸੀਂ ਗੱਲਾਂ ਵੀ ਕਰੇ ਸੀਗੇ 3 ਸਾਲ ਪਹਿਲਾਂ ਤੁਹਾਡੀ ਮੁਲਾਕਾਤ ਆਬੇ ਹੋਈ ਸੀ ਜਿਹਦੇ ਫੰਕਸ਼ਨ ਤੇ ਉਹਨੂੰ ਦੇ ਮੇਰੇ ਨਾਲ ਜੁੜੇ ਹੋਏ ਨੇ ਤੇ ਮੈਂ ਤਾਂ ਕਰੇ ਆਉਣੇ ਸੀਗਾ ਦੇ ਸਾਰੇ ਪਰਿਵਾਰ ਨਾਲ ਅਸੀਂ ਖੜੇ ਆ। ਪੁਤਿਆ ਹੈ ਮੈਂ ਕੋਈ ਕੋਈ ਵੀ ਲੋੜ ਹੋਵੇ ਦੀ ਜੀ ਤਾਂ ਜੁੜ ਤਸਨਾ ਆਪ ਦਾ ਹੁੰਦਾ ਜੀ ਦਾ ਜੁੜ ਕੋਲ ਨਾਲ ਖੜੀ ਹੈ ਜੀ। ਚੰਗਾ ਚੰਗਾ।